ਦੁਨੀਆ ਦੇ ਵਿੱਚ ਤਾਂ ਲੋਕ ਜ਼ਮੀਨ ਦੇ ਛੋਟੇ-ਛੋਟੇ ਟੁਕੜਿਆਂ ਦੇ ਲਈ ਲੜ ਪੈਂਦੇ ਨੇ, ਤਾਂ ਉਸੇ ਵਿਚਾਲੇ ਧਰਮਿੰਦਰ ਨੇ ਆਪਣੇ ਕਰੋੜਾਂ ਦੀ ਜ਼ਮੀਨ ਕਿਸ ਦੇ ਨਾਮ ਸੌਂਪੀ ਹੈ, ਤੁਸੀਂ ਵੀ ਇਹ ਸੁਣ ਕੇ ਹੈਰਾਨ ਹੋ ਜਾਓਗੇ। ਕੀ ਤੁਸੀਂ ਜਾਣਦੇ ਹੋ, ਬਾਲੀਵੁੱਡ ਦੇ ਦਿੱਗਜ ਅਦਾਕਾਰ ਧਰਮਿੰਦਰ ਦਾ 24 ਨਵੰਬਰ ਨੂੰ ਦੇਹਾਂਤ ਹੋਇਆ ਸੀ ਤੇ ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਨਿੱਜੀ ਜ਼ਿੰਦਗੀ ਦੀਆਂ ਵਿਆਪਕ ਚਰਚਾਵਾਂ ਹੋ ਰਹੀਆਂ ਨੇ। ਕੁਝ ਉਹਨਾਂ ਦੀਆਂ ਦੋ ਪਤਨੀਆਂ ਤੇ ਪਰਿਵਾਰਾਂ ਤੇ ਧਿਆਨ ਕੇਂਦਰਿਤ ਕਰ ਰਹੇ ਨੇ ਤੇ ਕੁਝ ਨੇ ਉਹਨਾਂ ਦੀ ਜਾਇਦਾਦ ਤੇ ਧਿਆਨ ਕੇਂਦਰਿਤ ਕੀਤਾ ਹੋਇਆ ਹੈ। ਲੁਧਿਆਣਾ ਦੇ ਨਸਰਾਲੀ ਦੇ ਵਿੱਚ ਜਨਮੇ ਧਰਮਿੰਦਰ, ਜਿਨ੍ਹਾਂ ਦਾ ਜੱਦੀ ਪਿੰਡ ਲੁਧਿਆਣਾ ਜ਼ਿਲ੍ਹੇ ਦਾ ਡਾਂਗੋ ਹੈ। ਧਰਮਿੰਦਰ ਦੇ ਭਤੀਜੇ ਬੂਟਾ ਸਿੰਘ ਦਾ ਕਹਿਣਾ ਕਿ ਧਰਮਿੰਦਰ ਨੇ ਉਹਨਾਂ ਨੂੰ 2.5 ਏਕੜ ਜੱਦੀ ਜ਼ਮੀਨ ਸੌਂਪ ਦਿੱਤੀ। ਧਰਮਿੰਦਰ ਨੇ ਕਰੋੜਾਂ ਦੀ ਜ਼ਮੀਨ ਆਪਣੇ ਭਤੀਜਿਆਂ ਨੂੰ ਸੌਂਪ ਦਿੱਤੀ ਹੈ। ਅੱਜ ਵੀ ਉਹਨਾਂ ਦੇ ਭਤੀਜੇ ਅਦਾਕਾਰ ਦਾ ਬਹੁਤ ਸਤਿਕਾਰ ਕਰਦੇ ਨੇ। ਲੁਧਿਆਣਾ ਦੇ ਵਿੱਚ ਇੱਕ ਟੈਕਸਟਾਈਲ ਮਿਲ ਦੇ ਵਿੱਚ ਕੰਮ ਕਰਦੇ ਨੇ। ਤਾਂ ਦੱਸ ਦਈਏ ਕਿ ਧਰਮਿੰਦਰ ਦੇ ਪਿਤਾ ਨੇ ਉਹਨਾਂ ਨੂੰ ਘਰ ਦੀ ਜ਼ਿੰਮੇਵਾਰੀ ਸੌਂਪੀ ਤੇ ਉਹਨਾਂ ਨੂੰ ਦੇਖਭਾਲ ਕਰਨ ਦੇ ਲਈ ਕਿਹਾ। ਹਾਲਾਂਕਿ ਜਿਵੇਂ ਜਿਵੇਂ ਧਰਮਿੰਦਰ ਅੱਗੇ ਵਧਦੇ ਗਏ, ਉਹਨਾਂ ਨੇ ਜ਼ਮੀਨ ਆਪਣੇ ਚਾਚੇ ਦੇ ਪੋਤੇ ਪੋਤੀਆਂ ਨੂੰ ਸੌਂਪ ਦਿੱਤੀ ਤਾਂ ਜੋ ਉਹ ਘਰ ਦੀ ਦੇਖਭਾਲ ਕਰ ਸਕਣ ਤੇ ਇਸ ਜੱਦੀ ਘਰ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਖੁਸ਼ ਰਹਿ ਸਕਣ।